ਹੈ ਵੀਰੇ?
ਹਾਂਜੀ।
ਠੀਕ ਆ, ਦਿਨ ਕਿੰਨੇ ਲੈ ਜੂਗੀ ਅਜੇ ਯਾਰ?
ਦਿਨ ਹਫਤਾ ਲੈ ਜਾਣਾ ਨੇ।
ਹੂੰ, ਗਾਂ ਚੰਗੀ ਆ ਨਾ, ਸਾਊ ਸੋਲੂ ਬੜੀ ਆ ਹਨਾ।
ਸੀਲ ਸੀਲ ਧੂਲ ਬਹੁਤ ਆ।
ਹੂੰ, ਰੇਟ ਕੀ ਰਹੂਗਾ ਵੀਰੇ ਯਾਰ ਇਹਦਾ?
ਰੇਟ ਇਹਦਾ ਬਾਹਠ ਹਜ਼ਾਰ।
ਗੱਲ ਇਹ ਆ ਵੀ ਮਿੱਤਰੋ, ਲੇਵਾ ਲੂਵਾ ਬੜਾ ਚੰਗਾ ਤਿਆਰ ਕੀਤਾ ਹੋਇਆ, ਐਨ ਖੁੱਚਾਂ ਦੇ ਸੰਨ ਵਾਲਾ ਲੇਵਾ ਜਿਹੜਾ ਕਰਮ ਵਾਲੀ ਨੂੰ ਲੱਗਾ ਹੋਇਆ। ਲਿਆ ਵੀਰੇ ਮੋੜ। ਬਾਕੀ ਵੱਡੀ ਗੱਲ ਇਹ ਆ ਵੀ ਦੁੱਧ ਵੀ ਇਹਨੇ ਬਾਈ ਬਾਈ ਤੇਈ ਕਿਲੋ ਖੁੱਲਾ ਡੁੱਲਾ ਟੌਰਾ ਨਾ ਦੇਈ ਜਾਣਾ, ਕਿਉਂਕਿ ਗਾਂ ਦੱਸਦੀ ਹੈ, ਗਾਂ ਦੀ ਕੁਆਲਿਟੀ ਦੱਸਦੀ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਸ਼ਹਿਰ ਸੌਰੀ ਪਿੰਡ ਢੁੱਡੀ ਦੇ ਵਿੱਚ, ਔਰ ਢੁੱਡੀ ਪਿੰਡ ਨੂੰ ਜ਼ਿਲ੍ਹਾ ਫਰੀਦਕੋਟ ਲੱਗਦਾ ਵਾ, ਔਰ ਇਹ ਪਿੰਡ ਕੋਟ ਸੁਖੀਏ ਪਿੰਡ ਦਾ ਵੀ ਗਵੰਡੀ ਪਿੰਡ ਆ ਮਿੱਤਰੋ। ਤੇ ਇਹ ਢੁੱਡੀ ਪਿੰਡ ਨੂੰ ਸੜਕ ਆ ਜਿਹੜੀ ਉਹ ਕਲੇਰ ਪਿੰਡ ਤੋਂ ਸਿੱਧੀ ਆ ਜਾਂਦੀ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਵਪਾਰ ਲੈਣ ਦਾ ਵੀਰ ਦਾ ਕੰਮ ਆ, ਉਸ ਵਪਾਰ ਲੈਣ ਦੇ ਵਿੱਚ ਆਏ ਹੋਏ ਦੋ ਜਾਨਵਰ ਦਿਖਾਉਣੇ ਆ ਤੁਹਾਨੂੰ ਮਿੱਤਰੋ। ਦੋਵਾਂ ਜਾਨਵਰਾਂ ਦੀ ਪ੍ਰੋਪਰ ਡਿਟੇਲ ਕਾਰਵਾਈ ਕਰਦੇ ਆ ਆਪਾਂ, ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਵੀਰੇ?
ਸਤਿ ਸ਼੍ਰੀ ਅਕਾਲ। ਠੀਕ ਆ, ਵਧੀਆ।
ਸਿੱਤਾ ਘਰ ਪਰਿਵਾਰ ਬਾਈ ਠੀਕ ਆ।
ਵਧੀਆ ਵੀਰੇ।
ਵੱਡੇ ਵੀਰੇ, ਜਿਹੜੀ ਆਹ ਵੈੜ ਲਾਲ ਡੱਬੀ, ਕਾਲੀ ਡੱਬੀ ਸੌਰੀ, ਇਹ ਕਿੰਨਵਾਂ ਸੂਆ ਹੁੰਦੀ ਆ ਬਾਈ?
ਦੂਜੇ ਸੂਆ ਸੂਣੀ।
ਦੂਜਾ ਸੂਆ ਹੈ।
ਹਾਂ, ਇਹ ਹਜੇ ਹਫਤਾ ਲੈ ਜੂ।
ਕਿੰਨੇ ਦਿਨ ਲੈ ਜੂਗੀ ਵੀਰੇ ਹਜੇ? ਹਫਤਾ ਲੈ ਜੂਗੀ।
ਹਾਂਜੀ।
ਕਿੰਨੀਆਂ ਕੁ ਦੁੱਧ ਦਾ ਦਿੱਤਾ ਹੋਇਆ ਵੀਰੇ ਇਹਨੇ?
ਪਹਿਲਾਂ ਇਹਨਾਂ ਨੇ ਵੀਹ ਕਿਲੋ ਦੁੱਧ ਦਿੱਤਾ।
ਪਹਿਲਾਂ ਨੇ ਵੀਹ ਕਿਲੋ ਦੁੱਧ ਦਿੱਤਾ ਹੋਇਆ, ਹੁਣ ਇਹ ਦੂਜਾ ਸੂਆ ਸੁੰਦੀ ਹੈ ਵੀਰੇ?
ਹਾਂਜੀ।
ਠੀਕ ਆ, ਦਿਨ ਕਿੰਨੇ ਲੈ ਜੂਗੀ ਹਜੇ ਯਾਰ?
ਦਿਨ ਹਫਤਾ ਲੈ ਜਾਣਾ ਨੇ।
ਹੂੰ, ਗਾਂ ਚੰਗੀ ਆ ਨਾ, ਸਾਊ ਸੋਲੂ ਬੜੀ ਆ ਹਨਾ।
ਸੀਲ ਸੀਲ ਧੂਲ ਬਹੁਤ ਆ।
ਹੂੰ, ਰੇਟ ਕੀ ਰਹੂਗਾ ਵੀਰੇ ਯਾਰ ਇਹਦਾ?
ਰੇਟ ਇਹਦਾ ਬਾਹਠ ਹਜ਼ਾਰ।
ਬਾੜੇ ਅਰਮਾਨ ਤਨ ਕੋਈ।
ਮਾਨਤਾਨ ਫੋਨ।
ਠੀਕ ਆ, ਕੱਢੀ ਬਾਹਰੋਂ ਤੋਰੀ ਵੀਰੇ ਮਾੜਾ ਜਿਹਾ। ਲੈ ਵੀ ਮਿੱਤਰੋ, ਦੂਜਾ ਸੂਆ ਵੈੜ ਆ, ਕ੍ਰੋਸ ਅੰਗ ਦੇ ਵਿੱਚ ਆ ਕਰਮਾਂ ਵਾਲੀ। ਦੇਖੋ ਤੁਸੀਂ ਥਣ ਲੇਵੇ ਦੀ ਕੁਆਲਿਟੀ ਆ ਜਿਹੜੀ, ਉਹ ਵੀ ਇਹਦੀ ਪੂਰੀ ਚੰਗੀ ਆ। ਬਾਕੀ ਵੱਡੀ ਗੱਲ ਇਹ ਆ ਵੀ ਮਿੱਤਰੋ, ਲੇਵਾ ਲੂਵਾ ਬੜਾ ਚੰਗਾ ਤਿਆਰ ਕੀਤਾ ਹੋਇਆ, ਐਨ ਖੁੱਚਾਂ ਦੇ ਸੰਨ ਵਾਲਾ ਲੇਵਾ ਜਿਹੜਾ ਕਰਮਾਂ ਵਾਲੀ ਨੂੰ ਲੱਗਾ ਹੋਇਆ। ਲਿਆ ਵੀਰੇ ਮੋੜ ਜਾ। ਪੱਟਾਂ ਦੇ ਸੰਨ ਦੇ ਵਿੱਚ ਜਿਵੇਂ ਠੋਸ ਨਿੱਗਰ ਹਵਾਨੇ ਦੀ ਆ, ਪੱਟਾਂ ਦੇ ਸੰਨ ਵਾਲਾ, ਮੰਨ ਲਓ ਵੀ ਇਹਨੂੰ ਮਟੈਟਸ ਵਗੈਰਾ ਬਿਮਾਰੀ ਦਾ ਖਤਰਾ ਨਹੀਂ ਰਹਿੰਦਾ। ਬਾਕੀ ਵੱਡੀ ਗੱਲ ਇਹ ਆ ਵੀ ਦੁੱਧ ਵੀ ਇਹਨੇ ਬਾਈ ਬਾਈ ਤੇਈ ਕਿਲੋ ਖੁੱਲਾ ਡੁੱਲਾ ਟੌਰਾ ਨਾ ਦੇਈ ਜਾਣਾ, ਕਿਉਂਕਿ ਗਾਂ ਦੱਸਦੀ ਆ, ਗਾਂ ਦੀ ਕੁਆਲਿਟੀ ਦੱਸਦੀ ਆ, ਖਾਣ ਪੀਣ ਨੂੰ ਵੀ ਚੰਗੀ ਆ। ਬਾਕੀ ਵੱਡੀ ਗੱਲ ਇਹ ਆ ਵੀ ਜੈਲਾਪਣ ਬਹੁਤ ਆ ਗਾਂ ਦੇ ਵਿੱਚ। ਵੇਖੋ ਮਿੱਤਰੋ ਤੁਸੀਂ ਵਾਲ ਢਿੱਲਾ ਵੇਖੋ, ਕੇਰਾਂ ਦੀ ਹਜੇ ਪੰਜ ਸੱਤ ਦਿਨ ਕੱਢ ਜਾਣੇ ਆ ਤੇ ਕਿਤੇ ਨਾ ਕਿਤੇ ਲੇਵਾ ਇਹਨੇ ਟਿਕਾਣੇ ਲਾ ਦੇਣਾ ਵਾ, ਕਹਿਣ ਵਾਲੀ ਗੱਲ ਨਹੀਂ। ਲੈ ਬਾਈ, ਇਹ ਸੀਗੀ ਇੱਕ ਨੰਬਰ ਤੇ ਦੋ ਨੰਬਰ ਵਾਲੀ ਗਾਂ ਵੀਰੇ,
ਦੋ ਨੰਬਰ ਹੀ ਤੀਜਾ ਸੂਆ ਜੀ।
ਤੀਜਾ ਸੂਆ, ਕਿੰਨੇ ਦਿਨ ਲੈ ਜੂਗੀ ਵੀਰੇ?
ਦੁੱਧ ਇਹ ਲੈ ਜੂਗਾ ਜਿੱਦਾਂ ਬਾਰਾਂ ਤੇਰਾਂ ਹੀ।
ਠੀਕ ਆ, ਦੁੱਧ ਕਿੰਨਾ ਦਿੱਤਾ ਹੋਇਆ ਇਹਨੇ?
ਦੁੱਧ ਇਹਨੇ ਪਿਛਲੇ ਸੂਏ ਤੇਈ ਚੌਵੀ ਕਿਲੋ ਦਿੱਤੇ।
ਪਿਛਲੇ ਸੂਏ ਤੇਈ ਚੌਵੀ ਕਿਲੋ, ਤੇ ਐਤਕੀ ਵੀ ਇੰਨਾ ਦੇਣਾ ਬਣਦਾ ਹਨਾ।
ਹਾਂਜੀ ਹਾਂਜੀ।
ਹੂੰ, ਬਰੀਕੀ ਬਰੂਕੀ ਚੰਗੀ ਆ ਹਨਾ ਬਾਈ, ਸੀ ਹੂੰ ਪਿੱਠ ਪੁੜੇ ਦੀ ਬਹੁਤ ਚੌੜੀ ਚਾੜੀ ਸੀ ਗਾਂ ਯਾਰ ਹਨਾ।
ਥੋੜੀ ਸਾਂਭੀ ਸਮੀ ਘੱਟ ਆ, ਥੋੜੀ ਜਿਹੀ ਫਿੱਕੀ ਰਹਿ ਗਈ। ਹਾਂ,
ਹੂੰ, ਬਾਕੀ ਗਾਂ ਸਾਂਭੀ ਨਹੀਂ ਕਿਸੇ ਨੇ ਹਨਾ। ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹ ਸੱਠ ਹਜ਼ਾਰ ਦੀ ਦੇ ਦਾਂਗੇ।
ਜੇ ਕੋਈ ਜੋੜਾ ਲੈ ਲਵੇ ਬਈ, ਮਾਣ ਤਾਣ ਖੁੱਲਾ ਕਰ ਦੇਗਾ?
ਕਰ ਦਾਂਗੇ।
ਠੀਕ ਆ ਬਾਈ। ਲੈ ਵੀ ਮਿੱਤਰੋ, ਤੀਜਾ ਸੂਆ ਕਰਮ ਵਾਲੀ, ਦੇਖੋ ਕਰਾਂ ਦੀ ਨਾ ਲਾਡਰ ਉਡਰ ਇਹਨੇ ਬਹੁਤ ਵਧੀਆ ਬਣਾ ਕੇ ਸੋਣਾ ਵਾ, ਪਲੀ ਸੰਭੀ ਆ ਜਿੰਨੀ ਹੈਗੀ ਆ, ਮੰਨ ਲਓ ਚਮਕੀ ਘੱਟ ਆ ਕਿਸੇ ਨੂੰ, ਬਾਕੀ ਨਵਾਈ ਧਵਾਈ ਵਾਲੀ ਗੱਲ ਹੋਰ ਹੋ ਜਾਂਦੀ ਆ। ਤੇ ਬਾਕੀ ਲੇ ਹੂੰ ਹੂੰ
ਇਹਦਾ ਇਹ ਸਾਂਭੀ ਘੱਟ ਗਏ ਨੇ, ਇਹਦਾ ਹਜੇ ਬਣ ਜਾਣਾ ਉਹ ਤੈਨੂੰ ਵਹਿਣ ਨੇ ਤਾਂ ਹੀ।
ਹਾਂ, ਇਹਨੇ ਮੰਨ ਲਾ ਅੱਜ ਤੋਂ ਸੱਤਾਂ ਦਸਾਂ ਦਿਨਾਂ ਨੂੰ ਕੁਛ ਦੀ ਕੁਛ ਬਣ ਜਾਣਾ ਯਾਰ।
ਹਾਂ,
ਥੱਲੋਂ ਢਿੱਲ ਬਹੁਤ ਪਈ ਹੈ ਗਾਂ ਦੇ, ਹਨਾ? ਹੂੰ
ਨਾੜਾਂ ਨੂੜਾਂ ਲੇਵੇ ਦੀਆਂ ਪੂਰੀਆਂ।
ਹੂੰ ਵੈੜ ਵਾਕਿਆ ਹੀ ਚੰਗੀ ਆ ਬਾਈ, ਵਾਕਿਆ ਲੇਵਾ ਲੂਵਾ ਬਹੁਤ ਬਣਾਊਗੀ, ਹਨਾ ਬਾਈ? ਤੇ ਬਾਹਠ ਹਜ਼ਾਰ ਰੁਪਿਆ, ਸੌਰੀ, ਇਹਦਾ ਸੱਠ ਹਜ਼ਾਰ ਮੁੱਲ ਆ। ਜਿਹੜੀ ਪਹਿਲੇ ਨੰਬਰ ਤੇ ਵਿਖਾਈ ਉਹਦਾ ਮੰਨ ਲਾ ਬਾਹਠ ਹਜ਼ਾਰ, ਜੇ ਜੋੜਾ ਲੈਂਦੇ ਤੇ ਇੱਕ ਲੱਖ ਬਾਈ ਹਜ਼ਾਰ ਬਣਦਾ। ਉਹਦੇ ਵਿੱਚੋਂ ਮਾਣ ਤਾਣ ਵੀ ਖੁੱਲਾ ਹੋ ਜਾਣਾ, ਪਿਆਰ ਮੁਹੱਬਤ ਵੀ, ਮਾਣ ਤਾਣ ਵੀ ਤੁਹਾਡਾ ਪੂਰਾ ਕਰ ਦੋ। ਲੈ ਵੀ ਬਾਈ, ਆਪਦਾ ਨੰਬਰ ਦੇ ਦੇ ਸੱਜਣਾ ਇੱਕ ਵਾਰੀ।
ਅਠਾਸੀ ਸੱਤ ਅਠਾਈ ਪਝੱਤਰ ਇੱਕ ਸੌ ਚਾਰ, ਅਠਾਸੀ ਸੱਤ ਅਠਾਈ ਪਝੱਤਰ ਇੱਕ ਸੌ ਚਾਰ।
ਜੀ। ਇੱਕ ਵਾਰੀ ਹੋਰ ਆਉਣ ਦੇ। ਹਾਂ, ਠੀਕ ਹੈ, ਇਸ ਨੰਬਰ ਤੇ ਕਰ ਲਓ ਮਿੱਤਰੋ ਬਾਈ ਨਾਲ ਗੱਲ ਤੇ ਬਾਤ। ਪਿੰਡ ਢੁੱਡੀਕੇ, ਜ਼ਿਲ੍ਹਾ ਫਿਰੋਜ਼- ਫਰੀਦਕੋਟ ਸੌਰੀ। ਉਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ, ਸ਼ੁਕਰੀਆ।